ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤਾਂ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਵਿਖਾਉਣੀਆਂ ਵਾ, ਤਿੰਨੇ ਸੂਈਆਂ ਸਵਾਈਆਂ ਤੇ ਬੱਚੇ ਤੋਂ ਬਿਨਾਂ ਹੀ ਆ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
916965752।
ਠੀਕ ਹੈ, ਅੱਜ ਤਿੰਨ ਫਿਰ ਮੱਝਾਂ?
ਤਿੰਨ ਅੱਜ।
ਠੀਕ ਹੈ, ਤੇ ਭਾਅ ਛੋਟੇ ਹੀ?
ਭਾਅ ਛੋਟੇ ਛੋਟੇ ਕਰਦੇ ਆ ਅੱਜ।
ਬਿਲਕੁਲ ਦੇਣ ਲੈਣ ਵਾਲੇ।
ਦੇਣ ਲੈਣ ਵਾਲੇ, ਹਾਂ ਨਾ ਹੀ।
ਠੀਕ
8 ਕਿਲੋ ਦੁੱਧ ਹੋਊ ਮੱਝ ਕੋਲ, ਇਹਨੂੰ ਸੂਈ ਨੂੰ 15 ਤੋਂ 16 ਦਿਨ ਹੋ ਗਏ, ਬੱਚਾ ਮਰ ਗਿਆ ਜਿਹਦਾ।
ਅੱਛਾ।
8 ਕਿਲੋ ਆਇਆ ਹੋਊਗਾ, ਪਾ ਵਾਜੇ ਪਾ ਘਰ ਜੇ।
ਠੀਕ ਹੈ, ਤੇ ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਇਹਦਾ ਥਣ ਨਾਲ ਮਾੜੇ ਛਾਂਗ ਜਿਹੇ ਹੈਗੇ, ਮਾੜੇ ਮਾੜੇ ਦੋ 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 ਚਾਰ ਦੋ ਧਾਰਾਂ ਆਉਂਦੀਆਂ ਜੀ।
ਠੀਕ ਹੈ। ਥਣਾਂ ਦੇ ਵਿੱਚ ਆ, ਸੈਂਟਰ ਤੇ ਆ ਜਿਹੜੀਆਂ ਛਾਂਗਾਂ ਦੋਵੇਂ ਪਾਸੇ ਲੱਗੀਆਂ, ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖ ਸਕਦੇ ਜੀ, ਉਹ ਵੱਖਰੇ ਹੀ ਆ ਜਿਹੜੇ।
ਉਹਨਾਂ ਦੀ ਭਾਜੀ ਕੋਈ ਉਹ ਆਪਣਾ ਵੱਖਰਾ ਹੀ ਹੈ ਤਾਂ।
ਹਾਂਜੀ, ਕਿੰਨਾ ਦੁੱਧ ਹੈਗਾ ਪੱਕਾ?
ਦੁੱਧ ਭਾਜੀ 8 ਕਿਲੋ ਆਪਾਂ 7.5 ਕਿਲੋ ਦੀ ਗਰੰਟੀ ਦੇਵਾਂਗੇ, ਲੀਟਰ ਮਾਰ ਕੇ ਪਹਾੜਾ ਪਾ ਕੇ ਥੱਲੇ ਬਹਿ ਜਾਓ। ਕਿਹੜੇ ਉੱਪਰੇ ਥਾਂ ਜਾ ਕੇ ਮਾੜਾ ਮੋਟਾ ਟੀਕਾ ਇੱਕ ਅੱਧਾ ਲਵਾ ਦੀ।
7.5 8 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਇਹਦੇ ਕੋਲ। ਤੇ ਮੁੱਲ ਫਿਰ ਇਹਦਾ?
ਛੋਟਾ ਕਰ ਦਈਏ ਫਿਰ ਮੁੱਲ।
ਛੋਟਾ ਬਿਲਕੁਲ ਹੀ ਹੈ।
ਹਾਂ, ਫਿਰ ਪੈਂਦੇ ਫੋਨ ਤੇ ਭਾਵੇਂ, ਪਰ ਮੇਰਾ ਵੀਰ ਉਹ ਲਵੇ ਭਾਜੀ, ਕਈ ਡੰਗਰ ਵੇਖ ਕੇ ਨਾ, ਭਾਜੀ ਨੰਬਰ ਦੋ, ਗੂਗਲ ਪੇ ਤੈਨੂੰ ਸਾਈ ਪਾਈਏ।
ਹਾਂਜੀ। ਹਾਂਜੀ।
ਮੁੜ ਕੇ ਭਾਜੀ ਫੋਨ ਹੀ ਨਹੀਂ ਕਰੀ ਚੁੱਕਦੇ। ਮੁੜ ਕੇ ਬੰਦਾ ਹਾਂ ਨਾ ਜਵਾਬ ਦੇ ਦੇ, ਮੁੜ ਕੇ ਬੰਦਾ ਆਖੇ ਭਾਈ ਆ ਠੀਕ ਆ, ਆਪਣੇ ਨਹੀਂ ਫਿੱਟ, ਆਪਾਂ ਸਾਈ ਪਾ ਹੋਰ ਵੀ।
ਅੱਛਾ। ਠੀਕ ਆ।
ਦੇ ਦਈਏ 46,000 ਦੀ ਫਿਰ।
46,000 ਦੀ।
ਛੋਟਾ ਮੁੱਲ ਦੁੱਧ ਦੇ ਲੀਟਰ ਮਾਰ ਕੇ ਖੜੇ ਦੋ ਡੰਗ ਕੋਈ।
ਕਿ 45 ਦੀ ਜਾਣ ਦੋ ਫਿਰ।
ਜਾਣ ਦੋ 45 ਦੀ ਏ।
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸ।
ਚਵਾਈ ਭਾਜੀ ਗਲਤ ਹੋਵੇ, ਕੋਈ ਭੂਰ ਛੱਟਾ ਮਾਰੇ, ਥਣ ਘੱਟ ਵੱਧ ਹੋਵੇ, ਉਹਦੇ ਆਪਾਂ ਜ਼ਿੰਮੇਵਾਰ ਆ।
ਅੱਛਾ, ਠੀਕ ਹੈ।
ਉਹ ਦੂਜੇ ਥਾਂ 'ਚ ਮਾੜੀ ਮਾੜੀ ਧਾਰਾਂ ਇੱਕ ਇੱਕ ਦੋ ਦੋ ਧਾਰਾਂ ਆਉਂਦੀਆਂ ਜੀ।
ਬਾਕੀ ਜਿਹੜਾ ਵਾ ਵੱਖਰੇ ਆ, ਉਹ ਜਿਹੜਾ ਨਾਲ ਹੋਵੇ ਤੇ ਫਿਰ ਜ਼ਿਆਦਾ ਕਈ ਵਾਰੀ ਚੋਣ ਚ ਦਿੱਕਤ ਆਉਂਦੀ ਆ।
ਨਾ ਨਾ ਭਾਜੀ, ਚੋ ਚੁੱਕ ਕੇ ਆ, ਭੂਰ ਛੱਟਾ ਨਹੀਂ ਕੋਈ।
ਤੇ ਮਿਲਦੀ ਕਿੱਦਾਂ ਆ?
ਪਹਾੜਾ ਪਾਓ, ਥੱਲੇ ਬਹਿ ਜਾਓ ਬਸ। ਕਿਸੇ ਲਈ ਉੱਪਰ ਥਾਂ ਜਾ ਕੇ ਮਾੜਾ ਮੋਟਾ ਇੱਕ ਅੱਧਾ ਦੇ ਥਾਂ ਲਵਾ ਦੀ ਹੈ।
ਠੀਕ ਹੈ ਜੀ।
ਹਾਂ, ਇਹਨਾਂ ਤੋਂ 15 ਤੋਂ 16 ਦਿਨ ਸੂਈ ਨੂੰ ਹੋਏ ਹੋਣਗੇ ਸਾਰੇ, ਵੱਧ ਦਿਨ ਨਹੀਂ ਹੋਏ।
ਠੀਕ ਹੈ, ਤੇ ਹੁਣ ਅੱਛਾ, ਤੇ ਜਿਹੜੀ ਹੁਣ ਆਹ ਵਾਲੀ ਝੋਟੀ ਆ?
ਇਹ ਕੋ ਭਾਈ ਦੁੱਧ ਹੈਗਾ ਜੀ 5-6 ਕਿਲੋ ਦੁੱਧ ਹੀ ਕੋ। ਇਹਨੇ ਸਾਡੇ ਕੋਲ ਨਹੀਂ ਦਿਲ ਆਇਆ ਕੱਲ ਪਰਸੋਂ ਦਾ, ਡਰੀ ਜਾਂਦੀ ਆ।
ਅੱਛਾ। ਅੱਛਾ।
ਇਹਦੇ ਇੱਕ ਥਾਂ 'ਚ ਭੂਰ ਜੇ ਮਗਰਲੇ 'ਚ, ਮਗਲੇ ਥਾਂ 'ਚ ਭੂਰ ਹੈਗੀ ਮੜੀ ਮਾੜੀ ਕੀ ਕੋਈ ਵਾਹਵਾ ਮਾਸਾ ਬਹੁਤ ਵੱਧ ਹੀ ਕਿੰਨਾ ਭੂਰ ਦੀ ਭੂਰ ਹੈਗੀ ਜੇ।
ਠੀਕ। ਅੱਛਾ। ਠੀਕ ਆ। ਮਤਲਬ ਕਿ ਥਣ ਪੂਰਾ ਵਾ ਤੇ ਪੂਰਾ ਹੈਗੀ ਆ। ਇੱਕ ਥਣ ਇਹਦਾ ਭੂਰ ਮਾਰਦਾ ਮਗਰਲਾ, ਤੇ ਸੂਆ ਇਹਦਾ ਪਹਿਲਾਂ ਹੀ ਆ। ਤੇ ਦੰਦੋਂ ਕਿਸ ਤਰ੍ਹਾਂ ਜੀ?
ਇਹ ਤਾਂ ਭਾਈ ਘਰ ਵਾਲੇ ਮੈਂ ਕੱਲ ਪੁੱਛਿਆ ਸੀ, ਮੈਂ ਕਿਹਾ ਬਣੀ, ਆਂਹਦੇ ਭਾਈ 1.5 ਮਹੀਨੇ ਦੇ ਲੱਗ ਜਾ ਕੇ ਬਣੀ ਹੈਗੀ ਜੇ।
ਹਾਂਜੀ।
ਉਹਨੇ ਤਰੀਕ ਵਾਲ ਵੇਖ ਕੇ ਦੱਸੀ ਮੈਨੂੰ।
ਅੱਛਾ। ਠੀਕ ਆ।
ਬਾਕੀ ਚੈੱਕ ਕਰਾ ਲਏ ਆਪਣੇ ਘਰ ਖੜ ਕੇ, ਅਸੀਂ ਗਰੰਟੀ ਨਹੀਂ ਕੋਈ ਦੇਣੀ ਜੀ 1.5 ਮਹੀਨੇ ਦੀ।
ਤੇ ਦੰਦੋਂ ਕਿਸ ਤਰ੍ਹਾਂ?
ਚਾਰ ਦੰਦ ਜੇ, ਚਾਰ ਦੰਦ ਹੋ ਕੇ ਲੈ ਜੀ, ਮੂੰਹ ਨਹੀਂ ਫੜਾਉਣਾ ਤੇ ਜੇ ਛਿੱਗੀ ਵੀ ਉਤਾਂ ਵੀ ਨਾ ਖੜੇ ਕੋਈ।
ਪਿਓਰ? ਅੱਛਾ। ਠੀਕ ਆ।
ਹਾਂ,
ਇੱਕ ਵਾਰੀ ਲੈ ਜਾਓ ਉਧਰ ਨੂੰ, ਤੋੜ ਕੇ ਤੇ ਦਿਖਾ ਦਈਏ ਚੰਗੀ ਤਰ੍ਹਾਂ ਹਵਾਨਾ ਇਹਦਾ।
ਬਿਲਕੁਲ ਛੋਟੇ ਸਿੰਗ ਦੀ ਉਤਰਾ ਝੋਟੀ ਇਹ ਆ ਕਿ ਸੋਹਣੀ ਆ ਪੂਰੀ।
ਭੂਰ ਭਾਈ ਥਣ ਆਪਾਂ ਬਾਰ ਬਾਰ ਕਹਿੰਦੇ, ਮਾੜਾ ਜਿਹਾ ਇੱਕ ਥਣ ਮਾਰਦਾ ਮਗਰਲਾ।
ਠੀਕ ਹੈ ਜੀ।
ਹਾਂ, ਜੇ ਚਾਰ ਦੰਦ ਉੱਤੇ ਲੱਦ ਕੇ ਲੈ ਨਹੀਂ, ਗੱਡੀ ਦਾ ਕਿਰਾਇਆ ਦੇ ਦਾਂਗੇ ਆਪਾਂ।
ਠੀਕ ਆ। ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਡਰਦੀ ਬੜਾ ਹੈ ਨਾ, ਤੇ ਬਹੁਤਾ ਡਰਦੀ ਹੈ, ਉਹਦਾ ਗਿੱਜੀ ਕਰਦੀ।
ਠੀਕ ਆ।
ਸਾਡੇ ਕੋਲ ਡਰੀ ਜਾਂਦੀ, ਦੁੱਧ ਵੀ ਕੋਈ ਛਾਂ ਤੋਂ ਬਾਹਰ ਹੀ। ਸਾਡੇ ਕੋਲ ਡਰ ਡਰ ਕੇ ਕੁੜੀ ਇਦਾਂ ਕਰੀ ਜਾਂਦੀ ਬਸ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ, ਮੁੱਲ ਇਹਦਾ ਇਹੋ ਜਿਹਾ ਕਰਿਓ ਵੀ ਔਂਸਰ ਕੱਟੀ ਵੀ ਓਨੇ ਦੀ ਅੱਜ ਤੇ ਵੀ ਓਨੇ ਦੀ।
40,000 ਦੀ, 38,000 ਦੀ,
40,000। 38,000 ਦੀ ਪਹਿਲੇ ਸੂਵੇ ਚਾਰ ਦੰਦ ਝੋਟੀ।
37,000 ਦੀ ਦੇ ਦਾਂਗੇ। ਲਓ ਜਾਣ ਦੋ ਅੱਜ।
37,000।
ਕੋਈ ਕਮਾਈ ਨਹੀਂ, ਇੱਕ ਆ ਖਲੋਤੇ ਆ।
ਠੀਕ ਹੈ। ਠੀਕ ਆ।
ਇੱਕ ਚੋਂ 100 ਰੁਪਿਆ ਕਮਾਈ ਹੈ, ਸਿਰਫ 5-400 ਦਾ ਕੰਮ ਜੇ ਚੋਂ।
ਠੀਕ ਆ।
ਪਹਿਲੇ ਫੋਨ ਤੇ ਜਾਣ ਅੱਜ।
ਠੀਕ ਆ। ਤੇ ਜੇ ਇੱਕ ਵਾਰੀ ਦੰਦ ਵਿਖਾਉਣ ਦੀ ਕੋਸ਼ਿਸ਼ ਕਰ ਹੀ ਲਈਏ ਆਪਾਂ, ਤੇ ਜੇ ਦੰਦ ਵਿਖਾਈ ਜਾਣੇ ਤੇ ਚਾਰ ਦੰਦ ਝੋਟੀ ਤੁਹਾਨੂੰ ਜਿਹੜੀ ਆ ਮੂੰਹ ਫੜਾਉਣ ਤੋਂ ਜਿਹੜਾ ਕਰਦੀ ਆ।
ਨਹੀਂ ਨਹੀਂ ਖਲੋਣਾ, ਡਰਦੀ ਪਤਾ ਨਹੀਂ ਮੂੰਹ ਤੋਂ ਡਰਦੀ ਥੋੜਾ ਜਿਹਾ।
ਚਲੋ ਰਹਿਣ ਦੋ, ਰਹਿਣ ਦੋ, ਕੋਈ ਗੱਲ ਨਹੀਂ।
ਇਹਨਾਂ ਨੂੰ ਨਹੀਂ ਖੋਲੀ, ਸੰਗਲ ਪਿਆ ਸੀ, ਬੂਰੀ ਔਲ ਕਰਦੀ ਨਾਲੇ।
ਤੇ ਹੁਣ ਇੱਕ ਅੱਛਾ।
ਜੇ ਭਾਈ ਚਾਰ ਦੰਦ ਉਹਦੇ ਕੋਲ ਲੈ ਜੇ, ਬੇਸ਼ੱਕ ਗੱਡੀ ਲੈ ਕੇ ਆਊ ਤਾਂ ਆਪਾਂ ਚਾਰ ਦੰਦ ਨਾ ਨਾ ਹੋਊਗੀ ਤਾਂ ਆਪਾਂ ਕਿਰਾਇਆ ਦੇਵਾਂਗੇ ਗੱਡੀ ਦਾ।
ਅੱਛਾ। ਅੱਛਾ।
ਗੱਡੀ ਦਾ ਕਿਰਾਇਆ ਦੇਵਾਂਗੇ, ਰਹਿਣ ਦੇ।
ਤੇ ਹੁਣ ਜਿਹੜੀ ਇੱਕ ਆ ਬੂਰੀ ਆ, ਥਣ ਇਹਦੇ ਵੀ ਦੇਖ ਸਕਦੇ।
ਇਹ ਕੋ ਦੁੱਧ ਵੀ ਸੱਤਾਂ ਤੋਂ ਬਾਹਰ ਜੀ।
ਅੱਛਾ।
ਹਾਂ, ਲੀਟਰ ਮਾਰ ਕੇ,
7 ਕਿਲੋ ਪੱਕਾ ਦੁੱਧ ਜਿਹੜਾ।
ਲੀਟਰ ਮਾਰ ਕੇ ਦੇ ਸੱਤਾਂ ਤੋਂ ਬਾਹਰ ਹੋਊਗਾ ਜੇ ਕੋਈ ਦੁੱਧ।
ਅੱਛਾ।
ਹਾਂ,
ਬਾਕੀ ਕੱਦ ਕਾਠ ਇਹਦਾ ਚਲੋ ਚੰਗਾ ਵਾ, ਠੀਕ ਹੈ, ਜਿਹੜਾ ਮੱਝਾਂ ਦੇ ਹਿਸਾਬ ਨਾਲ ਆਮ ਜਿਹੜਾ ਚੱਲਦਾ ਵਾ। ਤੇ ਆਹ ਹਵਾਨਾ ਇਹਦਾ ਵੀ ਦੇਖ ਸਕਦੇ। ਤੇ ਇਹਦਾ ਫਿਰ ਮੁੱਲ ਛੋਟਾ ਜਿਹਾ ਹੀ।
45,000 ਦੀ, 44, 43,000 ਦੀ ਭਾਜੀ ਇਹ ਵੀ।
45,000। ਠੀਕ ਆ।
ਹਾਂ ਨਾ ਹੀ 43 ਦੀ। ਦੋ ਨੰਬਰ 'ਚ ਮੁੱਲ ਲਵਾਈ ਜਾਣ ਮੇਰੇ ਡੰਗਰਾਂ ਦਾ, ਝੋਟੀ ਹੈ ਨਾ
ਅੱਜ ਕੀ? ਅੱਛਾ।
32-33 ਹਜ਼ਾਰ ਦੀ ਦੋ ਨੰਬਰ ਜਿਆ, ਤਾਂ ਸੋਹਣੀ ਵੇਲੋ ਕਿੱਡੀ ਜੀ
ਠੀਕ ਆ। ਬਾਕੀ ਇਹ ਹੈ ਕਿ ਦੋ ਨੰਬਰ ਉਮਰ ਦੇ ਹਿਸਾਬ ਨਾਲ ਜਿਹੜੀ ਹੱਲੇ ਤੇ ਗਾਂ ਸਾਂਭਣ ਵਾਲੀ ਆ ਗਾਂ।
ਸਾਹਮਣ ਵਾਲੀ। ਜਿਹੜਾ ਥਣ ਭੂਰ ਆਪਾਂ ਦੱਸਦੇ ਮਾਰਦਾ ਜੇ ਮਗਰਲਾ।
ਹਾਂਜੀ, ਇਹ ਆ ਵੀ ਗਾਂ ਕੋਈ ਸਾਂਭ ਲੇ ਚੰਗੀ ਤਰ੍ਹਾਂ।
ਹਾਂ, ਗਾਂ ਨਿਕਲ ਆਵੇ ਕਿਸੇ ਕਰਮਾਂ ਨੂੰ ਉਹਦੀ ਆਪਾਂ ਚਲੋ ਵਧੀਆ ਗੱਲ ਹੈ, ਜੇ ਨਾ ਨਿਕਲੇ ਤਾਂ ਵੀ ਨਹੀਂ ਆਪਾਂ ਗਰੰਟੀ ਨਹੀਂ ਦਿੰਦੇ।
ਹਾਂਜੀ। ਠੀਕ ਆ। ਤੇ ਅੱਜ ਰੇਟ ਫਿਰ ਛੋਟੇ ਛੋਟੇ ਹੀ ਆ ਸਾਰੇ।
ਹਾਂ, ਤਾਂ ਭਾਜੀ ਆ ਚਲੋ 35-36 ਹਜ਼ਾਰ ਦੀਆਂ ਫੰਡਰਾਂ ਦੇ ਤੇ ਮੁੱਲ ਕੀ ਆਪਾਂ ਬੋਲਾ, ਦੁੱਧ ਚੋ ਕੇ ਫੇਰ ਪੌਣੇ ਦੇ ਦੇਣੀਆਂ ਵਾ।
ਹਾਂਜੀ ਹਾਂਜੀ। ਤੇ ਦੁੱਧ 7-7 8-8 ਲੀਟਰ ਪੱਕਾ ਹੈਗਾ ਜਿਹੜਾ।
ਕੰਡਿਆ ਦੁੱਧ ਹੋਊ 7 ਕਿਲੋ ਔਰ ਕੋ 8 ਕਿਲੋ ਦੁੱਧ ਕੋਈ ਪੰਜਾਂ ਤੋਂ ਬਾਹਰ ਅੰਦਰ ਹੋਊ ਥੋੜਾ ਜਿਹਾ।
ਠੀਕ ਹੈ। ਤੇ ਬਾਕੀ ਇਹ ਹੈ ਕਿ ਚਲੋ ਉਹਨੂੰ ਇੱਕ ਨੂੰ ਤੇ ਸੂਈ ਨੂੰ ਥੋੜਾ ਚਿਰ ਹੋਇਆ ਵਾ।
ਉਹ ਸਾਰੇ 15-16 ਦਿਨ ਸੂਈ ਹੋਏ ਆ।
ਤੇ ਬਾਕੀ ਆ ਕੇ ਕੋਈ ਆਪਣੀ ਮਰਜ਼ੀ ਨਾਲ ਵੇਖ ਕੇ ਨਾ ਤਸੱਲੀ ਕਰਕੇ ਖੜੇ।
ਬਸ ਮੇਰਾ ਵੀ ਸਾਈ ਉਹ ਪਵੇ ਜਿਹਨੇ ਕੋਈ 1500 ਦਾ ਸਾਈ ਦੇ ਆਪਾਂ ਡੰਗਰ ਨਹੀਂ ਭਾਈ ਰੋਕਣੇ ਤਾਂ ਕਿਉਂ ਮੁੱਲ ਨਿੱਕੇ ਨਿੱਕੇ ਆ, ਹਰ ਇੱਕ ਦਾ ਫੋਨ ਆਉਣਾ ਵਾ।
ਅੱਛਾ।
ਕੋਈ 1500 ਸਾਈ ਪਾ ਕੇ ਭਾਜੀ ਵੀ ਸ਼ਾਮਾਂ ਨੂੰ ਕਰਦੇ ਪਾਉਣੇ, ਜਿਹਨੇ ਪਾਉਣੀ 5000 ਸਾਈ ਪਾਵੇ।
ਹਾਂਜੀ ਹਾਂਜੀ। ਠੀਕ ਹੈ ਜੀ। ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ।